ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਟੈਬੀ ਲਾਈਨਿੰਗ ਦੇ ਵਿੱਚ ਰਹਿਣਗੇ ਜੀ, ਵਿਦਆਊਟ ਦੁਪੱਟਾ ਰਹਿਣਗੇ। ਜਿਹੜੇ ਪਹਿਲਾਂ ਵਾਲੇ ਟੈਬੀ ਲਾਈਨਿੰਗ ਦੇ ਸੂਟ ਸੀਗੇ ਉਹ ਥੋੜੇ ਜਿਹੇ ਕਾਸਟਲੀ ਸੀ। ਹੁਣ ਆਪਾਂ ਜਿਹੜੇ ਘੱਟ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਤਾਂ ਕਿ ਜਿਹੜੀ ਹਰ ਇੱਕ ਭੈਣ ਹੈ ਜਿਹੜੀ ਬਾਏ ਕਰ ਸਕਦੀ ਹੈ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉੱਥੇ ਵਰਕ ਸੂਟ ਤੇ ਪ੍ਰਿੰਟ ਸੂਟ ਪਾਏ ਹੋਏ ਨੇ। ਇਸ ਕਰਕੇ ਨਾ ਹੁਣ ਵਰਕ ਸੂਟ ਥੋੜਾ ਜਿਹਾ ਸਲੋ ਚੱਲ ਰਹੇ ਨੇ, ਗਰਮੀ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੈਗੀ। ਹਰ ਇੱਕ ਭੈਣ ਦੀ ਡਿਮਾਂਡ ਹਜੇ ਹਰ ਇੱਕ ਭੈਣ ਦੀ ਡਿਮਾਂਡ ਹਜੇ ਪ੍ਰਿੰਟ ਸੂਟ ਤੇ ਖੜੀ ਹੈ, ਕਿਉਂ ਗਰਮੀ ਹਜੇ ਹੋ ਸਕਦਾ ਵੀ ਇੱਥੇ ਅਗਸਤ, ਸਾਰਾ ਅਗਸਤ ਗਰਮੀ ਪੈਣੀ ਹੈ, ਸਤੰਬਰ ਵੀ ਅੱਧੇ ਤੱਕ ਗਰਮੀ ਪੈਣੀ ਹੈ, ਡੇਢ ਦੋ ਮਹੀਨੇ ਹਜੇ ਗਰਮੀ ਪੈਣੀ ਹੈਗੀ, ਦਿਨ ਦੀ ਗਰਮੀ ਹੁੰਦੀ ਹੁੰਦੀ ਹੈ ਸਤੰਬਰ ਦੇ ਵਿੱਚ ਵੀ। ਚਲੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਬਾਕੀ ਹੁਣ ਤਿਉਹਾਰ ਆ ਰਹੇ ਨੇ, ਉਹਨਾਂ ਦੇ ਵਿੱਚ ਹਨਾ ਹਰ ਇੱਕ ਭੈਣ ਨੇ ਹਨਾ ਮਾਪੇ ਪੇਕਿਆਂ ਨੇ ਸਭ ਨੇ ਆਪਣੀਆਂ ਧੀਆਂ ਭੈਣਾਂ ਨੂੰ ਸੂਟ ਨੇ ਜਿਹੜੇ ਦੇਣੇ ਹੁੰਦੇ ਨੇ। ਇਸ ਕਰਕੇ ਆਪਾਂ ਘੱਟ ਪ੍ਰਾਈਸ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਸੂਟ ਲੈ ਕੇ ਆਏ ਹਾਂ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਮੇਰੀ ਰਿਕੁਐਸਟ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਫੈਬਰਿਕ ਬਾਰੇ ਪਤਾ ਲੱਗ ਜਾਵੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਰਹੂਗਾ ਜੀ ਪਿਓਰ ਟੈਬੀ ਦੇ ਵਿੱਚ ਇਹ ਹੈ ਨਾ, ਇਹ ਕੋਈ ਨਹੀਂ ਹੈਗਾ ਵੀ ਕਾਟਨ ਦੀ ਫੈਬਰਿਕ ਰਹੂਗੀ ਤੇ ਟੈਬੀ ਲਾਈਨਿੰਗ ਦਾ ਡਿਜ਼ਾਈਨ ਰਹੂਗਾ। ਪਿਓਰ ਟੈਬੀ ਦੀ ਇਹ ਸ਼ਰਟ ਰਹੂਗੀ ਜੀ। ਇਹ ਤੇ ਤੁਹਾਨੂੰ ਸ਼ਰਟ ਦੇ ਉੱਪਰ ਲਾਈਨਿੰਗ ਲਾਉਣੀ ਪੈਣੀ ਹੈ, ਪਲੀਜ਼ ਇਗਨੋਰ ਕਰਿਓ। ਇਹ ਸੂਟ ਮੈਂ ਇਹਨਾਂ ਤੇ ਪ੍ਰੈਸ ਕਰਨੀ ਰਹਿ ਗਈ, ਮੇਰੀ ਲੱਤ 'ਚ ਪੇਨ ਜ਼ਿਆਦਾ ਸੀ। ਜਿਹੜੇ ਮੈਂ ਵਰਕ ਲਈ ਸੂਟ ਦੇ ਕੇ ਆਉਣੇ ਨੇ ਉਹਨਾਂ ਤੇ ਮੈਂ ਪ੍ਰੈਸ ਮਾਰ ਲਈ। ਇਹ ਤਿੰਨ ਸੂਟਾਂ ਤੇ ਆਪਾਂ ਨਹੀਂ ਕਰਾਉਣਾ, ਇਸ ਕਰਕੇ ਮੈਥੋਂ ਪ੍ਰੈਸ ਨਹੀਂ ਵੱਜੀ। ਦੇਖੋ ਜੀ, ਇੱਕ ਕਾਹਲੀ ਹੁੰਦੀ ਹੈ ਨਾ, ਸਾਰੇ ਕੰਮ ਨਿਪਟਾ ਕੇ ਜਾਣਾ ਪੈਂਦਾ ਹੁੰਦਾ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਫਰੋਜੀ ਕਲਰ ਦੀ ਰੱਖੀ ਹੈ ਜੀ ਸਲਵਾਰ, ਬਹੁਤ ਵਧੀਆ। ਦੇਖੋ ਜੀ, ਬਹੁਤ ਵਧੀਆ ਮੁਲਾਇਮ ਮੁਲਾਇਮ ਫੈਬਰਿਕ ਹੈਗਾ। ਇੱਕ ਹਨਾ ਫੈਬਰਿਕ ਹੈ, ਇੱਕ ਇਹ ਹੁੰਦਾ ਟੈਬੀ ਵੀ ਆਪਣੇ ਲੜੇ ਨਾ ਕੋਈ, ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਵੀ ਇਸ ਤਰ੍ਹਾਂ ਲੜਨ ਵਾਲਾ। ਦੇਖੋ ਜੀ, ਇਹਦੇ ਵਿੱਚ ਕਲਰ ਬਹੁਤ ਜ਼ਿਆਦੇ ਨੇ, ਇਸ ਪ੍ਰਿੰਟ ਦੇ ਵਿੱਚ ਤਿੰਨ ਰੰਗ ਨੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਜਲਦੀ ਤੋਂ ਜਲਦੀ ਪ੍ਰਿੰਟ ਸੂਟਾਂ ਦਾ ਆਰਡਰ ਬੁੱਕ ਕਰ ਲਿਆ ਕਰੋ। ਬਹੁਤ ਔਖਾ ਹੋਇਆ ਪਿਆ ਨਾ ਪ੍ਰਿੰਟ ਸੂਟ ਅੱਗੋਂ ਪਿੱਛੋਂ ਆ ਰਹੇ ਨੇ, ਫਿਰ ਸਾਨੂੰ ਔਖਾ ਹੋ ਜਾਂਦਾ ਇਹ ਚੀਜ਼ਾਂ ਦਾ। ਤੁਸੀਂ ਵੀਡੀਓ ਦੇਖਣ ਸਾਰ ਆਰਡਰ ਕਰ ਲਿਆ ਕਰੋ ਜੀ, ਤੁਸੀਂ ਬਹੁਤ ਜ਼ਿਆਦਾ ਲੇਟ ਆਰਡਰ ਕਰਦੇ ਹੋ, ਇਸ ਕਰਕੇ ਤੁਹਾਨੂੰ ਸੇਮ ਕਲਰ ਨਹੀਂ ਮਿਲਦਾ ਫਿਰ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਪੰਦਰਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਨੇ ਜਿਹੜੇ ਪਹੁੰਚ ਸਕਦੇ ਨੇ। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ ਜੀ, ਇੱਕ ਕਲਰ ਆ ਗਿਆ ਇਸ ਤਰ੍ਹਾਂ ਦਾ ਮਹਿੰਦੀ ਮਸਟਰਡ। ਦੇਖੋ ਜੀ, ਫੋਨ ਦੇ ਵਿੱਚ ਕਲਰ ਨੇ ਜਿਹੜੇ ਸਾਰੇ ਕਲੀਅਰ ਦਿਖ ਰਹੇ ਨੇ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮਹਿੰਦੀ ਮਸਟਰਡ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਕਲਰ ਬਹੁਤ ਪਿਆਰੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਸਟਿਚਿੰਗ ਕਰਾਉਣੀ ਹੈ ਜੀ, ਆਪਣੇ ਕੋਲੇ ਬਹੁਤ ਵਧੀਆ ਟੇਲਰ ਨੇ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਇੱਕ ਕਲਰ ਹੈਗਾ ਇਸ ਤਰ੍ਹਾਂ ਦਾ ਰੈੱਡ ਕਲਰ। ਦੇਖੋ, ਇਹਦੇ ਤਿੰਨ ਕਲਰ ਆ ਗਏ ਪ੍ਰਿੰਟ ਦੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਪਲੇਨ ਸਲਵਾਰ ਰਹੂਗੀ ਜੀ ਪੰਦਰਾਂ ਸੌ ਰੁਪਏ ਦੇ ਵਿੱਚ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਨੇ ਜਿਵੇਂ ਦਾ ਡਿਜ਼ਾਈਨ ਲੈਣਾ ਲੈ ਸਕਦੇ ਹੋ। ਇਹ ਫਲਾਵਰ ਪ੍ਰਿੰਟ ਦੇ ਵਿੱਚ ਤਿੰਨ ਡਿਜ਼ਾਈਨ ਆ ਗਏ ਜੀ। ਇਸ ਤੋਂ ਬਾਅਦ ਬਾਅਦ ਵਾਲੇ ਡਿਜ਼ਾਈਨ ਨੇ ਜਿਹੜੇ ਆਪਾਂ ਉਹ ਥੋੜੇ ਜਿਹੇ ਡਿਫਰੈਂਟ ਹੈ ਇਹਨਾਂ ਦਾ। ਹੈ ਟੈਬੀ ਲਾਈਨਿੰਗ ਦੇ ਵਿੱਚ ਹੀ ਸ਼ਰਟ ਰਹੂਗੀ ਜੀ। ਤੇ ਇੱਕ ਮੈਂ ਤੁਹਾਨੂੰ ਵੱਡੇ ਫਲਾਵਰ ਦੇ ਵਿੱਚ ਦਿਖਾ ਦਿੰਦੀ ਹਾਂ।
ਦੋ ਕਲਰ ਆਪਣੇ ਕੋਲੇ ਤੁਹਾਨੂੰ ਵੱਡੇ ਫਲਾਵਰ ਦੇ ਵਿੱਚ ਮਿਲਣਗੇ। ਦੇਖੋ ਜੀ, ਇੱਕ ਕਲਰ ਹੈਗਾ ਇਸ ਤਰ੍ਹਾਂ ਦਾ, ਗ੍ਰੇ ਤੇ ਮਜੈਂਟਾ ਦਾ ਕੰਬੀਨੇਸ਼ਨ ਹੈ, ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ। ਦੇਖੋ ਜੀ, ਬਹੁਤ ਵਧੀਆ ਜਿਹੜੀ ਪ੍ਰਿੰਟਿੰਗ ਬਣੀ ਹੋਈ ਹੈ, ਨਾਲੇ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਫੈਬਰਿਕ ਹੈ ਜਿਹੜੀ ਬਹੁਤ ਵਧੀਆ। ਇਹਦੇ ਨਾਲ ਰੱਖੀ ਹੈ ਜੀ ਗ੍ਰੇ ਸਲਵਾਰ। ਜਿਹੜੇ ਵੱਧ ਏਜ ਦੀਆਂ ਭੈਣਾਂ ਨੇ ਉਹ ਚਾਹੇ ਤੁਸੀਂ, ਸੌਰੀ ਜੀ, ਮਾਊਸ ਗ੍ਰੇ ਹੈ ਇਹ, ਕੱਲਾ ਪ੍ਰੋਪਰ ਗ੍ਰੇ ਨਹੀਂ ਹੈਗਾ, ਮਾਊਸ ਗ੍ਰੇ ਕਲਰ ਹੈ ਇਹ। ਚਾਹੇ ਤੁਸੀਂ ਵੱਧ ਏਜ ਦੀ ਭੈਣ ਇਹਦੇ ਨਾਲ ਮਾਊਸ ਕਲਰ ਦੀ ਸਲਵਾਰ ਵੀ ਰੱਖ ਸਕਦੀ ਹੈ, ਇਹਦੇ ਵਿੱਚ ਆਪਸ਼ਨ ਹੈਗੀ ਹੈ ਜੀ। ਜੇ ਤੁਸੀਂ ਨੇ ਹਨਾ ਮੇਰੇ ਵਰਗੀ ਏਜ ਦੀਆਂ ਨੇ ਜਾਂ ਮੇਥੋਂ ਵੀ ਘੱਟ ਦੀਆਂ ਨੇ, ਗਰਲਸ ਲੁੱਕ ਵਾਲੇ, ਤਾਂ ਤੁਸੀਂ ਮਜੈਂਟਾ ਕਲਰ ਵੀ ਰੱਖ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਇਹਦੇ ਨਾਲ ਟਾਈ ਡਾਈ ਦੁਪੱਟਾ ਕਰਾ ਕੇ ਬਹੁਤ ਵਧੀਆ ਸੂਟ ਨੇ ਜਿਹੜੇ ਇਹ ਰੈਡੀ ਹੋ ਜਾਣਗੇ। ਇਹਦੇ ਵਿੱਚ ਦੂਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਲੈਮਨ ਕਲਰ, ਨਾ ਇਹ ਜ਼ਿਆਦਾ ਭੜਕੀਲਾ ਨਹੀਂ ਹੈਗਾ, ਬਹੁਤ ਪਿਆਰਾ ਕਲਰ ਹੈ, ਮੈਨੂੰ ਬਹੁਤ ਸੋਹਣਾ ਲੱਗਿਆ। ਦੇਖੋ, ਪਲੀਜ਼ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਆਪਣੇ ਸੂਟ ਆਰਡਰ ਕਰੋ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਪਿਆਰੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਹਨਾ। ਸੂਟ ਦਾ ਪ੍ਰਿੰਟਿੰਗ ਤੋਂ ਹੀ ਜਚਣਾ ਹੁੰਦਾ, ਉਹ ਪ੍ਰਿੰਟ ਸੋਹਣਾ ਲੱਗਦਾ ਹੁੰਦਾ। ਬਾਕੀ ਫੈਬਰਿਕ ਦੀ ਆਪਣੀ ਗਾਰੰਟੀ ਹੋਊਗੀ ਜੀ, ਫੈਬਰਿਕ ਤੁਹਾਨੂੰ ਕਦੇ ਵੀ ਮਾੜਾ ਨਹੀਂ ਮਿਲੂਗਾ, ਜੋ ਵੀ ਅਸੀਂ ਦੱਸ ਕੇ ਦੇਵਾਂਗੇ ਸੇਮ ਮਿਲੂਗਾ। ਦੇਖੋ ਜੀ, ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਮੈਂ ਪ੍ਰਿੰਟਿੰਗ ਹੀ ਲੁਕੋਤੀ ਦੀ, ਦੇਖੋ ਕਿੰਨੀ ਵਧੀਆ ਹਨਾ ਡਿਜ਼ਾਈਨਿੰਗ ਬਣੀ ਹੋਈ ਹੈ, ਮੈਚਿੰਗ ਦੇਖੋ। ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚ ਜਾਣਗੇ ਜੀ। ਦੋ ਕਲਰ ਇਹਦੇ ਵਿੱਚ ਆ ਗਏ ਜੀ ਵੱਡੇ ਫਲਾਵਰ ਦੇ ਵਿੱਚ, ਤਿੰਨ ਕਲਰ ਛੋਟੇ ਫਲਾਵਰ ਦੇ ਵਿੱਚ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਚਲੋ ਜੀ, ਇਸ ਤੋਂ ਬਾਅਦ ਵਾਲਾ ਡਿਜ਼ਾਈਨ ਆ ਗਿਆ ਇਹ ਵਾਲਾ, ਇਹਦਾ ਇਸ ਤਰ੍ਹਾਂ ਦਾ ਪੱਤੀਆਂ ਜਿਹੀਆਂ ਵਾਲਾ ਡਿਜ਼ਾਈਨ ਆ, ਇਹ ਵੀ ਮੈਨੂੰ ਬਹੁਤ ਪਿਆਰਾ ਲੱਗਿਆ। ਦੇਖੋ, ਇਹ ਨਾ ਮੈਂ ਹਜੇ ਵੀਡੀਓ ਅੱਜ ਅਪਲੋਡ ਕਰਨੀ ਹੈ ਇਹਦੀ, ਮੈਂ ਸਵੇਰੇ ਅੱਠ ਵਜੇ ਵੀਡੀਓ ਅਪਲੋਡ ਕਰਨੀ ਸੀ, ਮੈਨੂੰ ਟਾਈਮ ਹੀ ਨਹੀਂ ਲੱਗਿਆ, ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋ ਗਿਆ, ਅੱਜ ਬਿਜੀ ਸੀਗੇ, ਇਸ ਕਰਕੇ। ਇਹ ਇਕੱਲੇ ਮੇਰੇ ਫੋਟੋਆਂ ਤੇ ਸਟੇਟਸ ਪਾਉਣ ਨਾਲ ਹੀ ਇਹ ਸੂਟ ਜਿਹੜੇ ਦੋ ਤਿੰਨ ਸੂਟ ਨੇ ਜਿਹੜੇ ਬੁੱਕ ਨਹੀਂ ਹੈਗੇ, ਬਾਕੀ ਸਾਰੇ ਆਪਣੇ ਆਰਡਰ ਫੋਟੋਆਂ ਤੇ ਬੁੱਕ ਹੋ ਗਏ ਜੀ ਸਟੇਟਸ ਨਾਲ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮਹਿੰਦੀ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਬਹੁਤ ਵਧੀਆ ਕਲਰ ਨੇ ਇਹਨਾਂ ਦੇ, ਮੈਚਿੰਗ ਸੂਟ ਨੇ ਜਿਹੜੇ ਆਪਾਂ ਡਿਜ਼ਾਈਨ ਵਗੈਰਾ ਬਣਾ ਕੇ ਕਿਵੇਂ ਮਰਜ਼ੀ ਸੂਟਾਂ ਨੂੰ ਰੈਡੀ ਕਰ ਸਕਦੇ ਹਾਂ। ਪਾਰਟੀ ਵੀਅਰ ਸੂਟ ਨੇ ਜੀ, ਇਹ ਉਹ ਨਹੀਂ ਹੈਗੇ ਹਨਾ ਵੀ ਆਪਾਂ ਗਰਮੀ ਦੇ ਵਿੱਚ ਪਾ ਲਏ ਤੇ ਬਸ ਉਹ ਇਦੋਂ ਅੱਗੇ ਨਹੀਂ ਪੈਣੇ, ਕਿਸੇ ਪਾਰਟੀ ਤੇ ਪਾ ਕੇ ਜਾਣੇ ਨੇ ਉਹ ਵੀ ਆਪਾਂ ਪਾ ਸਕਦੇ ਹਾਂ। ਬਹੁਤ ਵਧੀਆ ਫੈਬਰਿਕ ਹੈ, ਨਾਲ ਨਾਰਮਲ, ਨਾਲੇ ਇਹ ਆਪਾਂ ਨੂੰ ਨਾਰਮਲ ਰੇਂਜ ਦੇ ਵਿੱਚ ਸੂਟ ਪੈਣ ਵਾਲੇ ਨੇ। ਦੇਖੋ ਜੀ, ਤੇ ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਮਸਟਰਡ ਕਲਰ। ਪਹਿਲਾ ਕਲਰ ਇਸ ਡਿਜ਼ਾਈਨ 'ਚ ਮਹਿੰਦੀ ਕਲਰ ਹੈ ਜੀ, ਇਹ ਮਸਟਰਡ ਰਸਟ ਕਲਰ ਹੈ ਜੀ। ਦੇਖੋ, ਪਿਓਰ ਮਸਟਰਡ ਨਹੀਂ ਹੈਗਾ, ਇਸ ਤਰ੍ਹਾਂ ਦਾ ਇਹ ਮਿਲੂਗਾ ਤੁਹਾਨੂੰ ਰਸਟ ਕਲਰ। ਪਲੀਜ਼ ਇਹ ਸੂਟਾਂ ਦੀ ਨਾ ਬਹੁਤ ਜ਼ਿਆਦਾ ਡਿਮਾਂਡ ਹੋਈ ਪਈ ਹੈ, ਜਿਹੜੀਆਂ ਭੈਣਾਂ ਨੇ ਸੂਟ ਇਹ ਲੈਣੇ ਨੇ ਜਲਦੀ ਤੋਂ ਜਲਦੀ ਆਪਣਾ ਆਰਡਰ ਕਲੀਅਰ ਕਰ ਸਕਦੇ ਹੋ ਜੀ, ਕਨਫਰਮ ਕਰ ਸਕਦੇ ਹੋ। ਤੁਸੀਂ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਾ ਲਓ, ਕੋਈ ਗੱਲ ਨਹੀਂ। ਜੇ ਤੁਸੀਂ ਹੋਰ ਸੂਟ ਲੈਣੇ ਨੇ ਤਾਂ ਆਰਡਰ ਚਾਲੂ ਕਰੋ ਤੁਸੀਂ। ਪਤਾ ਇਹ ਸੂਟ ਰਖਾ ਕੇ ਨਾ ਫਿਰ ਸਾਨੂੰ ਐਂ ਹੋ ਜਾਂਦਾ ਵੀ ਉਹ ਕਸਟਮਰ ਦਾ ਬਾਅਦ ਦੇ ਵਿੱਚ ਸਾਨੂੰ ਔਖਾ ਹੋ ਜਾਂਦਾ। ਦੇਖੋ ਜੀ, ਤੀਜਾ ਕਲਰ ਇਹਦੇ ਵਿੱਚ ਆ ਗਿਆ ਇਸ ਤਰ੍ਹਾਂ ਦਾ ਪੀਚ ਗਾਜਰੀ ਜਾਂ ਥੋੜ੍ਹਾ ਜਿਹਾ ਅਨੀਅਨ ਸ਼ੇਡ ਤੇ ਗਿਆ ਇਹ ਰੰਗ, ਗਾਜਰੀ ਵੀ ਨਹੀਂ ਹੈਗਾ, ਅਨੀਅਨ ਸ਼ੇਡ ਜੀ ਤੇ। ਦੇਖੋ ਜੀ, ਤਿੰਨ ਕਲਰ ਇਹਦੇ ਵਿੱਚ ਆ ਗਏ ਜੀ, ਸਾਰੇ ਇੱਕ ਤੋਂ ਇੱਕ ਹਟ ਕੇ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਦੇਖੋ, ਬਹੁਤ ਪਿਆਰੇ ਕਲਰ ਨੇ, ਸਰਦਾਰੀ ਲੁੱਕ ਦੇ ਸੂਟ ਨੇ। ਸਾਰੇ ਸੂਟਾਂ ਦਾ ਪ੍ਰਾਈਜ਼ ਇੱਕ ਸੂਟ ਦਾ ਰਹੂਗਾ ਅੱਜ ਵਾਲੇ ਸਾਰੇ ਸੂਟ, ਕਿਸੇ ਦਾ ਪ੍ਰਾਈਜ਼ ਆ ਜਿਹੜਾ ਚੇਂਜ ਨਹੀਂ ਹੋਊਗਾ, ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਇੱਕ ਸੂਟ ਪਹੁੰਚ ਜੂਗਾ। ਦੇਖੋ ਜੀ, ਲਓ ਜੀ ਸਕਰੀਨਸ਼ਾਟ, ਤੁਸੀਂ ਆਪਣਾ ਨੰਬਰ ਚੱਲਦਾ ਸਕਰੀਨ ਦੇ ਉੱਪਰ, ਲੈ ਕੇ ਸਕਰੀਨਸ਼ਾਟ ਤੁਸੀਂ ਮੈਸੇਜ ਕਰ ਸਕਦੇ ਹੋ ਜੀ। ਇੱਕ ਤੋਂ ਇੱਕ ਕਲਰ ਨੇ ਜੀ, ਬਹੁਤ ਪਿਆਰੇ ਨੇ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਸੂਟ ਕਲਰ ਡਿਜ਼ਾਈਨ ਕਿਵੇਂ ਲੱਗੇ। ਤੁਸੀਂ ਇਹ ਨਾ ਸੋਚਿਓ ਹਨਾ ਵੀ ਇਹ ਇਕੱਲੇ ਪ੍ਰਿੰਟ ਸੂਟਾਂ ਦੀ ਵੀਡੀਓ ਪਾ ਰਹੇ ਨੇ, ਵਰਕ ਵਾਲੇ ਨਹੀਂ ਪਾ ਰਹੇ। ਬਸ ਥੋੜ੍ਹਾ ਜਿਹਾ ਵੀ ਆਹ ਗਰਮੀ ਦਾ ਹੋਣ ਕਰਕੇ ਸਾਨੂੰ ਜ਼ਿਆਦਾ ਡਿਮਾਂਡ ਹੀ ਪ੍ਰਿੰਟ ਸੂਟਾਂ ਦੀ ਹੋ ਰਹੀ ਹੈ। ਕੀ ਕਰੀਏ ਜੀ ਅਸੀਂ ਵੀ, ਜਿੱਧਰ ਨੂੰ ਹਨਾ ਕਸਟਮਰ ਜਾਊਗਾ ਫਿਰ ਸਾਨੂੰ ਵੀ ਉਸੇ ਹਿਸਾਬ ਨਾਲ ਹੀ ਜਾਣਾ ਪੈਣਾ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਘੱਟ ਪ੍ਰਾਈਸ ਦੇ ਵਿੱਚ ਬਹੁਤ ਵਧੀਆ ਬ੍ਰਾਂਡ ਦੀ ਫੈਬਰਿਕ ਹੈ ਜਿਹੜੀ ਹਰ ਇੱਕ ਭੈਣ ਹੈ ਜਿਹੜੀ ਬਾਈ ਕਰ ਸਕੇ। ਜਿੰਨਾ ਭੈਣਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਕੋਲੇ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਮੈਂ ਤੁਹਾਨੂੰ ਬਹੁਤ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਵੈਸੇ ਤਾਂ ਭੈਣਾਂ ਨੂੰ ਮੇਰੀ ਪ੍ਰਿੰਟਿੰਗ ਤੇ ਮੇਰੀ ਚੋਇਸ ਬਹੁਤ ਵਧੀਆ ਲੱਗਦੀ ਹੈ, ਪਰ ਜਿੰਨਾ ਭੈਣਾਂ ਨੂੰ ਹਜੇ ਵੀ ਨਹੀਂ ਵਧੀਆ ਲੱਗਦੀ, ਕੋਈ ਗੱਲ ਨਹੀਂ, ਸੌਰੀ ਜੀ। ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਸਾਨੂੰ ਪਿਕ ਸੈਂਡ ਕਰ ਦਿਆ ਕਰੋ, ਅਸੀਂ ਉਵੇਂ ਦੀ ਤੁਹਾਨੂੰ ਫੈਬਰਿਕ ਹੈ ਜਿਹੜੀ ਲਿਆ ਕੇ ਦੇਵਾਂਗੇ। ਮੈਂ ਇਹ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ ਆਪਣਾ ਸਾਰਿਆਂ ਦਾ ਰੇਟ ਹੈ ਜਿਹੜਾ ਬਜਟ ਦੇ ਵਿੱਚ ਰਹਿਣ ਵਾਲਾ, ਆਪਾਂ ਸੇਲ ਨਹੀਂ ਲਾਉਂਦੇ ਜੀ। ਮੈਨੂੰ ਪਤਾ ਹੈ ਵੀ ਮੇਰੇ ਮੈਂ ਜਿਹੜੇ ਹਿਸਾਬ ਨਾਲ ਮੈਂ ਵੀ ਹਨਾ ਦੇਖ ਕੇ ਛੱਡ ਦਿੰਦੀ ਸੀ ਵੀ ਹਾਏ ਇੰਨਾ ਮਹਿੰਗਾ ਸੂਟ ਮੈਂ ਨਹੀਂ ਪਾ ਸਕਦੀ। ਮੈਂ ਇਸ ਕਰਕੇ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਸੂਟ ਆ ਜਿਹੜੇ ਤੁਹਾਡੇ ਕੋਲੇ ਵੀਡੀਓ ਸ਼ੇਅਰ ਕਰਦੀ ਹਾਂ ਕਿ ਹਰ ਇੱਕ ਭੈਣ ਜਿਹੜੀ ਮੇਰੀ ਇਹ ਸੋਚਦੀ ਹੈ ਵੀ ਮੈਥੋਂ ਇਹ ਸੂਟ ਲਿਆ ਨਹੀਂ ਜਾਣਾ, ਉਹ ਵੀ ਆਪਾਂ ਥੋੜ੍ਹਾ ਟਾਈਮ ਜਦੋਂ ਪਹਿਲਾਂ ਚੀਜ਼ ਆਉਂਦੀ ਹੈ ਹਨਾ ਬ੍ਰਾਂਡ ਦੇ ਵਿੱਚ ਆਉਂਦੀ ਹੈ, ਉਹਦਾ ਰੇਟ ਕੋਸਟਲੀ ਹੁੰਦਾ, ਉਸ ਤੋਂ ਬਾਅਦ ਕੋਈ ਗੱਲ ਨਹੀਂ, ਥੋੜ੍ਹਾ ਉਹਦਾ ਚੇਂਜਸ ਆ ਜਾਂਦੇ ਨੇ, ਕੋਈ ਉਹਦਾ ਪ੍ਰਿੰਟਿੰਗ ਦਾ ਫਰਕ ਪੈ ਜਾਂਦਾ, ਥੋੜ੍ਹੇ ਮੋਟੇ ਨਾਲੋਂ ਲੈਸ ਹੋ ਜਾਂਦੀ ਹੈ, ਪਰ ਫੈਬਰਿਕ ਦੇ ਪ੍ਰਿੰਟ ਸੇਮ ਆ ਰਹੇ ਨੇ। ਇਸ ਕਰਕੇ ਆਪਾਂ ਰੇਟ ਹੈ ਜਿਹੜਾ ਉਹ ਉੱਪਰ ਥੱਲੇ ਹੁੰਦਾ ਰਹਿੰਦਾ। ਤੁਸੀਂ ਇਹ ਨਾ ਕਿਹਾ ਕਰੋ ਵੀ ਤੁਸੀਂ ਉਹ ਸੂਟ ਉਹ ਵੀਡੀਓ 'ਚ ਇੰਨਾ ਪਾਇਆ ਸੀ ਜੀ, ਹੁਣ ਇੰਨਾ ਪਾਇਆ। ਅਸੀਂ ਵੀ ਫੈਬਰਿਕ ਦੇ ਹਿਸਾਬ ਨਾਲ ਹੀ ਰੇਟ ਪਾਉਂਦੇ ਹਾਂ। ਇਹ ਗੱਲ ਤਾਂ ਨਹੀਂ ਹੋਊਗੀ ਵੀ ਅਸੀਂ ਉਸੇ ਫੈਬਰਿਕ ਦਾ ਜਿਹੜੀ ਘੱਟ ਵਾਲੀ ਫੈਬਰਿਕ ਆ ਉਹਦਾ ਵੀ ਰੇਟ ਓਨਾ ਪਾ ਦਾਂਗੇ, ਵੱਧ ਵਾਲੀ ਦਾ ਵੀ ਓਨਾ ਹੀ ਪਾ ਦਾਂਗੇ। ਨਹੀਂ, ਜਿਹੇ ਜਿਹਾ ਚੀਜ਼ ਹੋਊਗੀ ਜੀ ਉਹੇ ਜਿਹਾ ਮੁੱਲ ਹੋਊਗਾ। ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਆਪਾਂ ਹੁਣ ਵਰਕ ਵਾਲੇ ਸੂਟ ਨੇ ਜਿਹੜੇ ਸ਼ੁਰੂ ਕਰ ਦਿੱਤੇ ਨੇ। ਵੈਸੇ ਤਾਂ ਚੱਲ ਹੀ ਰਹੇ ਸੀਗੇ, ਪਹਿਲਾਂ ਇਹ ਸੀ ਵੀ ਆਰਡਰ ਆਰਡਰ ਵਾਲੇ ਚੱਲ ਰਹੇ ਸੀ, ਹੁਣ ਆਪਾਂ ਨੇ ਵੀ ਸੇਲ ਕਰਨ ਵਾਸਤੇ ਵੀ ਚਲਾ ਰੱਖੇ ਨੇ। ਜਿੰਨਾ ਭੈਣਾਂ ਨੂੰ ਜਲਦੀ ਸੂਟ ਚਾਹੀਦੇ ਨੇ ਜੀ, ਤੁਸੀਂ ਆਪਣਾ ਆਪਣਾ ਡਿਜ਼ਾਈਨ ਕਰਵਾਉਣਾ ਕੋਈ ਮਸ਼ੀਨ ਵਰਕ ਦਾ, ਹੈਂਡ ਵਰਕ ਦਾ, ਆਰੀ ਵਰਕ ਦਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੁਸੀਂ ਆਪਣਾ ਆਰਡਰ ਹੈ ਜਿਹੜਾ ਸ਼ੁਰੂ ਕਰ ਸਕਦੇ ਹੋ ਤਾਂ ਕਿ ਥੋੜ੍ਹਾ ਜਿਹਾ ਹੁਣ ਨਾ ਤੁਹਾਨੂੰ ਪਤਾ ਅੱਗੇ ਵਿਆਹਾਂ ਦਾ ਜ਼ੋਰ ਆਉਣਾ, ਕਾਰੀਗਰਾਂ ਕੋਲ ਵੀ ਕੰਮ ਜ਼ਿਆਦਾ ਹੋ ਜਾਊਗਾ, ਫਿਰ ਛੇਤੀ ਨਹੀਂ ਬਣਨਾ। ਪਲੀਜ਼ ਰਿਕੁਐਸਟ ਹੈ, ਆਪਣਾ ਆਰਡਰ ਜਲਦੀ ਸ਼ੁਰੂ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਪਲੀਜ਼ ਤੁਸੀਂ ਆਪਾਂ ਨੂੰ ਸਪੋਰਟ ਕਰੋ ਜੀ ਤਾਂ ਕਿ ਆਪਣਾ ਜਿਹੜਾ ਚੈਨਲ ਅੱਗੇ ਵੱਧ ਸਕੇ, ਹਰ ਇੱਕ ਭੈਣ ਕੋਲੇ ਨਾਰਮਲ ਰੇਂਜ ਦਾ ਸੂਟ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।